आज बहुत ही एक विषय था कि शोभा यात्रा सोलह तारीख दिसंबर को एक विशाल शोभा यात्रा गुरदासपुर में सभी पास्टरों को साथ लेकर एक विशाल शोभा यात्रा निकाली जा रही है। तो इस विषय में आज मीटिंग हुई है और बहुत ही अ, अच्छा जो है वो हुंगारा मिला है आज की मीटिंग से।
ਕਿਹੜੀ ਜਗ੍ਹਾ ਤੋਂ ਸ਼ੋਭਾ ਯਾਤਰਾ ਨੂੰ ਕੱਢਿਆ ਜਾਏਗਾ ਤੇ ਕਿੱਥੇ ਇਹਨੂੰ ਆਰੰਭ ਕੀਤਾ ਜਾਏਗਾ?
शोभा यात्रा जो है वो यहीं से भंगवा परेड टावर से निकाली जाएगी, गुरदासपुर से अ, मतलब निकल कर और लास्ट में उसको समापित किया जाएगा। मसीह भाईचारे से यही मैसेज है, आओ हम अ, प्रभु के नाम को और ऊंचा करें। जो प्रभु ने हमें ये अ, कार्य दिया, इसे हम और बढ़ाएं और फैलाएं और लोगों को प्यार और शांति का संदेश दें, ताकि लोग आपस में प्यार में रहे और मिल बांट कर मसीह के नाम को ऊंचा करें।
ਕਿੰਨੇ ਤਰੀਕ ਨੂੰ ਕੱਢੀ ਜਾ ਰਹੀ?
सोलह दिसंबर।
ਆਪ ਸਭ ਨੂੰ ਬੜੇ ਪਿਆਰ ਦੇ ਨਾਲ ਭਰੀ ਜੈ ਮਸੀਹ ਦੀ। ਮੈਂ ਪਾਸਟਰ ਪੁਰੇਵਾਲ, ਪ੍ਰਧਾਨ ਗੁਰਦਾਸਪੁਰ ਪਾਸਟਰ ਐਸੋਸੀਏਸ਼ਨ। ਅੱਜ ਜਿਵੇਂ ਅਸੀਂ ਜਾਣਦੇ ਹਾਂ ਕਿ ਅੱਜ ਸ਼ੋਭਾ ਯਾਤਰਾ ਦੇ ਸਬੰਧ ਦੇ ਵਿੱਚ ਅੱਜ ਮੀਟਿੰਗ ਕੀਤੀ ਗਈ ਹੈ ਕਰਨ ਵਰਮਾ ਮਿਨਿਸਟਰੀ ਪਰੇਡ ਟਾਵਰ ਪਿੰਡ ਭੰਗਵਾਂ ਦੇ ਵਿੱਚ, ਔਰ ਉਹਦਾ ਮੁੱਖ ਮੁੱਦਾ ਇਹੋ ਹੀ ਹੈ ਕਿ ਜਿਹੜੇ ਅਸੀਂ ਮਿਲ ਜੁਲ ਕੇ ਸੋਲਾਂ ਤਰੀਕ ਨੂੰ ਸ਼ੋਭਾ ਯਾਤਰਾ ਕੱਢੀਏ, ਜੋ ਪਿੰਡ ਭੰਗਵਾਂ ਤੋਂ ਸ਼ੁਰੂ ਹੋਵੇਗੀ ਔਰ ਮੰਡੀ ਚੌਂਕ, ਮੰਡੀ ਚੌਂਕ ਚੋਂ ਜਹਾਜ਼ ਚੌਂਕ, ਜਹਾਜ਼ ਚੌਂਕ ਦੇ ਉੱਤੋਂ ਗੀਤਾ ਭਵਨ ਰੋਡ, ਗੀਤਾ ਭਵਨ ਰੋਡ ਦੇ ਉੱਤੋਂ ਹਨੂੰਮਾਨ ਚੌਂਕ, ਉਸ ਤੋਂ ਬਾਅਦ ਭਾਈ ਲਾਲੋ ਚੌਂਕ ਦੇ ਚੋਂ ਹੁੰਦੀ ਹੋਈ ਸੰਗਲਪੁਰੇ ਰੋਡ ਤੋਂ ਦੁਬਾਰਾ ਆ ਕੇ ਨਿਊ ਰੈੱਡ ਰੋਜ਼ ਪੈਲੇਸ ਦੇ ਵਿੱਚ ਸਮਾਪਤ ਹੋਏਗੀ। ਉੱਥੇ ਸਾਰੀਆਂ ਸੰਗਤਾਂ ਵਾਸਤੇ, ਪਾਸਟਰ ਸਾਹਿਬਾਂ ਵਾਸਤੇ ਬਹੁਤ ਅੱਛਾ ਔਰ ਵਧੀਆ ਭੋਜਨ ਦਾ ਅਰੇਂਜਮੈਂਟ ਕੀਤਾ ਜਾਏਗਾ ਔਰ ਰਸਤੇ ਦੇ ਵਿੱਚ ਵੀ ਕਈ ਚੌਂਕਾਂ ਦੇ ਵਿੱਚ ਜਿਹੜੇ ਨੇ ਉਹ ਸਟਾਲ ਲਗਾਏ ਜਾਣਗੇ ਮਸੀਹ ਭਾਈਚਾਰੇ ਦੇ ਵੱਲੋਂ। ਇਹ ਠੀਕ ਇੱਥੋਂ ਦਸ ਵਜੇ ਸ਼ੁਰੂ ਹੋਏਗੀ, ਜਿਹੜੀ ਕਿ ਪੂਰੇ ਬਾਜ਼ਾਰ ਦੇ ਵਿੱਚੋਂ ਘੁੰਮ ਕੇ ਠੀਕ ਦੋ ਵਜੇ ਤੱਕ ਜਿਹੜੀ ਅਸੀਂ ਰੈੱਡ ਰੋਜ਼ ਪੈਲੇਸ ਦੇ ਵਿੱਚ ਖਤਮ ਕਰਾਂਗੇ। ਔਰ ਸ਼ੋਭਾ ਯਾਤਰਾ ਦਾ ਮੁੱਖ ਜਿਹੜਾ ਉਦੇਸ਼ ਹੈ ਕਿ ਸ਼ੋਭਾ ਯਾਤਰਾਵਾਂ ਜਿਹੜੀਆਂ ਨਿਕਲਦੀਆਂ ਨੇ, ਇਹ ਆਪਸੀ ਭਾਈਚਾਰੇ ਨੂੰ ਜਿਹੜੀਆਂ ਮਜ਼ਬੂਤ ਕਰਦੀਆਂ ਨੇ। ਇਸ ਲਈ ਸਾਡਾ ਸੱਦਾ ਹੈ ਕਿ ਸਭ ਲੋਕ ਉਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ। ਅ- ਅਸੀਂ ਮੈਸੇਜ ਇਹ ਪਹੁੰਚਾਉਂਦੇ ਹਾਂ ਆਪ ਜੀ ਦੇ ਚੈਨਲ ਦੇ ਰਾਹੀਂ ਕਿ ਜਿੱਥੋਂ ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਂਦੀ ਹੈ, ਐਨੀਵੇ ਅਸੀਂ ਪਿੰਡ ਪਿੰਡ ਜਾ ਕੇ ਅਸੀਂ ਸੰਪਰਕ ਕਰਾਂਗੇ ਪਾਸਬਾਨਾਂ ਨੂੰ, ਮਸੀਹ ਭਾਈਚਾਰੇ ਨੂੰ, ਕਿ ਵੱਧ ਤੋਂ ਵੱਧ ਵੱਡਾ ਇੱਕ ਇਕੱਠ ਕਰਕੇ ਉਸ ਸ਼ੋਭਾ ਯਾਤਰਾ ਦੀ ਸ਼ਾਨ ਨੂੰ ਵਧਾਇਆ ਜਾਏ।
ਸੋ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਕੁਲਦੀਪ ਸਿੰਘ, ਮੈਂ ਪੰਜਾਬ State Incharge Legal Christian Action Committee All India। ਸੋ ਜਿਹੜੀ ਅੱਜ ਦੀ ਮੀਟਿੰਗ ਇਸ ਪਿੰਡ ਭੰਗਾਵਾਂ ਦੇ ਵਿੱਚ ਕਰਨ ਮਿਨਿਸਟਰੀ- ਅਹ ਕਰਨ ਵਰਮਾ ਮਿਨਿਸਟਰੀ ਦੇ ਵਿੱਚ ਰੱਖੀ ਗਈ ਚਰਚ ਵਿਖੇ। ਸੋ ਸਾਰਿਆਂ ਨੂੰ ਇੱਥੇ ਜਿੰਨੇ ਵੀ ਐਸੋਸੀਏਸ਼ਨਾਂ ਸੀ, ਸਾਰੇ ਜ਼ਿਲ੍ਹੇ ਦੇ, ਗੁਰਦਾਸਪੁਰ ਜ਼ਿਲ੍ਹੇ ਦੇ ਪਾਸਟਰ ਐਸੋਸੀਏਸ਼ਨਾਂ ਸਾਰੀਆਂ ਇਕੱਠੀਆਂ ਹੋਈਆਂ। ਸੋ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਕਿ ਜੋ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਸੀਂ ਇੱਕ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ ਕ੍ਰਿਸਮਸ ਦੇ ਸੰਬੰਧ ਵਿੱਚ, ਸੋ ਉਸ ਜਗ੍ਹਾ ਤੇ ਸਭ ਨੂੰ ਪਹੁੰਚਣ ਲਈ ਮੈਂ ਇਨਵਾਈਟ ਕਰਦਾ ਹਾਂ ਆਪਣੀ ਟੀਮ ਵੱਲੋਂ ਔਰ ਪਾਸਟਰ ਜਿੰਨੇ ਵੀ ਇਸ ਜਗ੍ਹਾ ਤੇ ਉਹਨਾਂ ਵੱਲੋਂ ਮੈਂ ਇਨਵਾਈਟ ਕਰਦਾ ਸਭ ਲੋਕਾਂ ਨੂੰ ਕਿ ਜਿਹੜੇ ਵੀ ਇਸ ਜਗ੍ਹਾ ਤੇ ਪਹੁੰਚਣ ਔਰ ਉਹ ਆਪਣੇ ਜੋ ਸ਼ੋਭਾ ਯਾਤਰਾ ਉਹਦੀ ਸ਼ਾਨ ਵਧਾਉਣ। ਸੋ ਜੇ ਸ਼ੋਭਾ ਯਾਤਰਾ ਆ ਆਪਣਾ ਪਿੰਡ ਭੰਗਵਾ ਤੋਂ ਹੋ ਕੇ ਗੁਰਦਾਸਪੁਰ ਦੇ ਜ਼ਿਲ੍ਹਿਆਂ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਹੋ ਕੇ ਦੁਬਾਰਾ ਜਿਹੜੀ ਸਮਾਪਤੀ ਆ ਰੈੱਡ ਰੋਜ਼ ਪੈਲਸ ਦੇ ਵਿੱਚ ਪੰਡੋਰੀ ਰੋਡ ਵਿੱਚ ਇਹ ਸਮਾਪਤ ਕੀਤੀ ਜਾਏਗੀ। ਸੋ ਮੇਰੀ ਸਾਰਿਆਂ ਨੂੰ ਇਹ ਅਪੀਲ ਆ ਕਿ ਇਸ ਸ਼ੋਭਾ ਯਾਤਰਾ ਵਿੱਚ ਕ੍ਰਿਸਮਸ ਦੇ ਜਨਮ ਦਿਹਾੜੇ ਦੇ, ਪ੍ਰਭੂ ਯਿਸੂ ਮਸੀਹ ਦੇ ਦ- ਜਨਮ ਦਿਹਾੜੇ ਵਿੱਚ ਪਹੁੰਚ ਕੇ ਉਹਦੀ ਸ਼ਾਨ ਨੂੰ ਵਧਾਓ ਔਰ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਹੀ ਜਲਾਲ ਦਿੱਤਾ ਜਾਏ।
ਅੱਜ ਪਾਸਟਰ ਕਰਨ ਵਰਮਾ ਜੀ ਵੱਲੋਂ ਇਹ ਸਾਂਝਾ ਮਸੀਹ ਸ਼ੋਭਾ ਯਾਤਰਾ ਜਿਹੜੀ ਹੈਗੀ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਕੱਢੀ ਗਈ- ਜਾ ਰਹੀ ਹੈ। ਉਹਦੀ ਮਿਤੀ ਜਿਹੜੀ ਆ ਡਿਸਾਈਡ ਕੀਤੀ ਗਈ ਹੈ ਸੋਲਾਂ ਦਸੰਬਰ ਨੂੰ ਜਿਹੜੀ ਹੈਗੀ ਇਹ ਮੀਟ ਆਪਣਾ ਜਿਹੜੀ ਸ਼ੋਭਾ ਯਾਤਰਾ ਜਿਹੜੀ ਆ ਨਿਕਲਣੀ ਆ। ਮੈਂ ਖਾਸ ਕਰਕੇ ਜਿੰਨੇ ਵੀ ਮਸੀਹ ਸਮਾਜ ਦੇ ਨਾਲ ਨਾਲ ਹੋਰ ਵੀ ਭਾਈਚਾਰੇ ਨੇ, ਉਹਨਾਂ ਨੂੰ ਵੀ ਇੱਕ ਅਪੀਲ ਕਰਨੀ ਚਾਹੁੰਦਾ ਕਿ ਹੁੰਮ ਹੁਮਾ ਕੇ ਇਸ ਸ਼ੋਭਾ ਯਾਤਰਾ ਦਾ ਪਾਰਟ ਬਣੀਏ, ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣੀਏ ਔਰ ਨਾਲ ਦੇ ਨਾਲ ਇੱਕ ਪਿਆਰ ਦਾ ਜਿਹੜਾ ਸੁਨੇਹਾ ਵਾ, ਜਿਹੜਾ ਜਿਹੜਾ ਸੁਨੇਹਾ ਸਾਨੂੰ ਪਵਿੱਤਰ ਗ੍ਰੰਥ, ਪਵਿੱਤਰ ਬਾਈਬਲ ਜਿਹੜੀ ਆ ਸਾਨੂੰ ਸਿਖਾਉਂਦੀ ਆ, ਪਿਆਰ ਦਾ ਸੁਨੇਹਾ, ਉਹ ਜਿਹੜਾ ਅਸੀਂ ਸ਼ਹਿਰ ਦੇ ਵਿੱਚ ਦਈਏ ਔਰ ਭਾਈਚਾਰਿਆਂ ਦੇ ਨਾਲ ਦੂਜੇ ਜਿਹੜੇ ਅਲੱਗ ਭਾਈਚਾਰੇ ਨੇ, ਉਹਨਾਂ ਦੇ ਨਾਲ ਵੀ ਅਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰੀਏ। ਇਹ ਜਿਹੜੀ ਆ ਇਹ ਇਥੋਂ ਭੰਗਵਾ ਤੋਂ ਲੈ ਕੇ ਜਿਹੜਾ ਇਹ ਪੈਲਸ ਆ, ਪੈਲਸ ਤੋਂ ਜਿਹੜੀ ਆ ਪੂਰੇ ਗੁਰਦਾਸਪੁਰ ਵਿੱਚ ਘੁੰਮ ਕੇ ਫਿਰ ਇੱਥੇ ਹੀ ਇਹ ਜਿਹੜੀ ਆ ਸਮਾਪਤ ਕੀਤੀ ਜਾਏਗੀ ਔਰ ਖਾਣੇ ਦਾ ਜਿਹੜਾ ਇੱਥੇ ਖਾਸ ਜਿਹੜਾ ਪ੍ਰਬੰਧ ਕੀਤਾ ਗਿਆ।